ਭਾਈ ਟੈਕਸ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਆ, ਜਿਹੜਾ ਕਿ punjab ਸਰਕਾਰ ਵੱਲੋਂ ਲਗਾਇਆ ਗਿਆ ਅਤੇ ਭਾਈ ਟੈਕਸ ਮੇਲੇ ਦਾ ਪਹਿਲਾ ਦਿਨ ਆ।
ਸ਼ਹਿਦ ਆ, ਇਹ ਬਿਲਕੁਲ ਆਰਗੈਨਿਕ ਆ, ਇਹ 'ਚ ਕੋਈ ਮਿਲਾਵਟ ਵਾਲੀ ਗੱਲ ਨਹੀਂ ਆ। ਤੇ ਜੇ ਇਹ 'ਚ ਮਿਲਾਵਟ ਹੋਈ ਤਾਂ ਸੈਂਪਲ ਨਹੀਂ ਪਾਸ ਹੋਣਾ, ਸਾਡਾ ਲਾਇਸੈਂਸ ਕੈਂਸਲ ਹੋ ਜਾਣਾ। ਸਰਕਾਰੀ ਲੈਬ ਨੇ ਜਦੋਂ ਸਾਨੂੰ ਟੈਸਟ ਪਾਸ ਕਰਤਾ ਤਾਂ ਸਮਝੋ ਸਾਡਾ ਸ਼ਹਿਦ ਸ਼ੁੱਧ ਆ। ਇਹ 'ਚ ਸੱਚਾਈ ਆ ਜੀ, ਜੇ ਤੁਸੀਂ weight lose ਕਰਨਾ, ਕੋਸੇ ਪਾਣੀ ਦੇ ਵਿੱਚ ਸ਼ਹਿਦ ਤੇ ਨਿੰਬੂ ਪਾ ਕੇ ਪੀਓ ਤੇ ਤੁਹਾਡਾ ਪੇਟ ਜਿਹੜਾ ਉਹ ਆਟੋਮੈਟਿਕਲੀ ਘਟਦਾ ਜਾਊਗਾ। ਜਿਹੜਾ ਖਾਣ ਪੀਣ ਦਾ ਨਾ, ਪੰਜਾਬੀ ਖਾਣ ਪੀਣ ਦੇ ਜ਼ਿਆਦਾ ਸ਼ੌਕੀਨ ਆ, ਠੀਕ ਆ, ਪਰ ਇਹ ਆ ਵੀ ਖਾਣ ਪੀਣ ਉਦਾਂ ਦਾ ਹੋਣਾ ਚਾਹੀਦਾ ਜਿਹੜਾ ਬੰਦਾ ਪਚਾ ਵੀ ਸਕੇ।
ਬਿਲਕੁਲ। ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post channel. ਭਾਈ ਟੈਕਸ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਆ, ਜਿਹੜਾ ਕਿ punjab ਸਰਕਾਰ ਵੱਲੋਂ ਲਗਾਇਆ ਗਿਆ ਅਤੇ ਭਾਈ ਟੈਕਸ ਮੇਲੇ ਦਾ ਪਹਿਲਾ ਦਿਨ ਆ। ਪੰਜ ਤਰੀਕ ਨੂੰ ਮੇਲਾ ਜਿਹੜਾ ਸ਼ੁਰੂਆਤ ਹੋਈ ਆ। ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਲੋਕਾਂ ਵੱਲੋਂ ਬਹੁਤ ਪਿਆਰ ਦਿੱਤਾ ਜਾ ਰਿਹਾ ਤੇ ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਵੀ ਪੂਰੇ ਭਾਰਤ ਵਿੱਚੋਂ, ਭਾਰਤ ਦੇ ਵੱਖ-ਵੱਖ ਕੋਨਿਆਂ ਚੋਂ ਵੀ ਜਿਹੜੇ ਕਿਤੇ ਜਿਹੜੇ ਕਿ punjab ਸਰਕਾਰ ਵੱਲੋਂ ਇੱਥੇ ਸਟਾਲ ਲਗਾਏ ਗਏ ਨੇ। ਉੱਥੇ ਜੇ ਗੱਲ ਕਰੀਏ haldi ਤੇ ਸ਼ਹਿਦ, ਜਿਹੜਾ ਕਿ ਸਾਡੀ ਸਿਹਤ ਵਾਸਤੇ ਬਹੁਤ ਲਾਭਦਾਇਕ ਆ। ਡਾਕਟਰ ਸਾਨੂੰ ਕਹਿੰਦੇ ਨੇ ਵੀ haldi ਜਿਹੜੀ ਆ, haldi ਦਾ ਦੁੱਧ ਜਿਹੜਾ ਪੀਣਾ ਚਾਹੀਦਾ, ਉਸ ਦੇ ਨਾਲ ਵਰਤੋਂ ਕਰਨੀ ਚਾਹੀਦੀ ਆ ਤੇ ਨਾਲ ਜਿਹੜਾ ਸ਼ਹਿਦ ਆ। ਇਸ ਤਮਾਮ ਮੁੱਦੇ ਦੀ ਗੱਲਬਾਤ ਕਰ ਲਾਂਗੇ, ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਸਾਂਝੀ ਕਰਦੇ ਆ। ਵਿਕਰਮ ਰੂਪੋਵਾਲੀਆ ਮਧੂਮੱਖੀ ਫਾਰਮ, ਤੁਸੀਂ ਦੇਖ ਸਕਦੇ ਹੋ punjab ਸਰਕਾਰ ਵੱਲੋਂ ਦੁਆਰਾ ਜਿਹੜਾ ਲੈਬ ਤੋਂ ਟੈਸਟ ਜਿਹੜਾ ਇਹ ਸ਼ਹਿਦ ਆ ਤੇ ਵੱਖਰੇ ਵੱਖ ਤਰੀਕਿਆਂ ਦਾ ਜਿਹੜਾ ਕਿ ਪਿਛਲੇ ਕਈ ਸਾਲਾਂ ਤੋਂ ਇਹ ਕੰਮ ਕਰਦੇ ਆ ਰਹੇ ਨੇ। ਤੇ ਗੱਲਬਾਤ ਵੀ ਕਰਾਂਗੇ ਬਾਈ ਦੇ ਨਾਲ, ਪੁੱਛਾਂਗੇ ਸਾਰਾ ਜ਼ਿੰਦਗੀ ਬਾਰੇ, ਕਿਸ ਤਰ੍ਹਾਂ ਦੀ ਮਿਹਨਤ ਕਰਦੇ ਨੇ। ਅਤੇ ਵਿਕਰਮ ਜੀ, ਕੀ ਕਹਿਣਾ ਚਾਹੋਗੇ? ਪਿੰਡ ਰੂਪੋਵਾਲ ਦੇ ਰਹਿਣ ਵਾਲੇ ਹੋ, ਪਿੰਡ ਦਾ ਨਾਂ ਜਿੱਥੇ ਰੋਸ਼ਨ ਕਰ ਰਹੇ ਹੋ, ਉੱਥੇ punjab ਸਰਕਾਰ ਦਾ ਬੜਾ ਤੁਹਾਨੂੰ ਉਪਰਾਲਾ ਵੀ ਆ ਵੀ ਤੁਹਾਨੂੰ ਜਿਹੜਾ ਸਟਾਲ ਲਗਾਇਆ ਗਿਆ ਅੱਜ, ਤੇ ਕੀ ਕਹਿਣਾ ਚਾਹੋਗੇ, ਕਾਹਦਾ ਕਾਹਦਾ ਸਟਾਲ ਤੁਹਾਨੂੰ ਲਗਾਇਆ ਗਿਆ?
ਹਾਂਜੀ ਸਰ। ਸਭ ਤੋਂ ਪਹਿਲਾਂ ਜੀ ਤੁਹਾਡਾ ਧੰਨਵਾਦ ਜੀ ਇੱਥੇ ਆਉਣ ਤੇ, ਤੇ ਦੂਜਾ ਧੰਨਵਾਦ ਅਸੀਂ ਕਰਾਂਗੇ ਮਾਰਕੀਟਿੰਗ ਸੈਕਸ਼ਨ ਖੇਤੀਬਾੜੀ ਵਿਭਾਗ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਸਟਾਲ ਮੁਹੱਈਆ ਕੀਤਾ ਵਾ।
ਹੂੰ
ਇਹ ਸਟਾਲ ਸਾਨੂੰ ਬਿਲਕੁਲ ਫ੍ਰੀ ਆਫ ਕੋਸਟ ਦਿੱਤਾ ਗਿਆ ਵਾ।
ਹੂੰ
ਖਾਣਾ ਪੀਣਾ ਬਿਲਕੁਲ ਫ੍ਰੀ ਆ, ਬਿਲਕੁਲ ਸਾਰੀਆਂ ਸਹੂਲਤਾਂ ਘਰ ਵਰਗੀਆਂ ਇੱਥੇ। ਤੇ ਅਸੀਂ ਆਪਣਾ ਪ੍ਰੋਡਕਟ ਸ਼ਹਿਦ ਤੇ haldi ਲੈ ਕੇ ਆਏ ਆ ਇੱਥੇ। ਅਸੀਂ ਪਚਾਨਵੇਂ ਤੋਂ ਇਹ ਕੰਮ ਸ਼ੁਰੂ ਕੀਤਾ ਸੀ, ਮੇਰੇ ਮਦਰ ਪਹਿਲਾਂ ਕਰਦੇ ਸੀ, ਸਾਡੀ ਦੂਜੀ ਪੀੜ੍ਹੀ ਆਏ ਕੰਮ ਕਰਦੇ ਆ ਜੀ।
ਹੂੰ ਮੈਨੂੰ ਦੱਸੋ ਵੀ ਗੱਲ ਕਰੀ ਵਿਕਰਮ ਜੀ, ਜਿਹੜੀ ਮੱਖੀਆਂ ਸ਼ੁਰੂਆਤ ਕੀਤੀ ਗਈ ਸੀ, ਕਿੰਨੀਆਂ ਛੱਤਿਆਂ ਤੋਂ ਸ਼ੁਰੂ ਕੀਤਾ ਸੀ ਤੇ ਅੱਜ ਕਿੰਨੀਆਂ ਤੁਹਾਡੇ ਕੋਲ ਛੱਤੇ ਹੋ ਗਏ ਨੇ ਮੱਖੀਆਂ ਦੇ?
ਇਹ ਸਰ ਵੀਹ ਡੱਬਿਆਂ ਤੋਂ ਸ਼ੁਰੂ ਕੀਤਾ ਸੀ ਅਸੀਂ, ਤੇ ਹੁਣ ਮੇਰੇ ਕੋਲ ਦੋ ਸੌ ਵੀਹ ਡੱਬੇ ਆ ਜੀ।
ਹੂੰ ਹੂੰ
ਤੇ ਅਸੀਂ ਵੱਖ-ਵੱਖ ਜਗ੍ਹਾ ਤੇ ਡੱਬੇ ਲੈ ਕੇ ਜਾਂਦੇ ਆ, ਜਿੱਥੇ ਜਿੱਥੇ ਫੁੱਲ ਫਲਾਕਾ ਹੁੰਦਾ ਉੱਥੇ ਅਸੀਂ ਮੱਖੀ ਸ਼ਿਫਟ ਕਰ ਦਿੰਦੇ ਆ।
ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਵਿਕਰਮ ਜੀ, ਸ਼ਹਿਦ ਤੁਹਾਡੇ ਕੋਲ ਦੋ ਤਰ੍ਹਾਂ ਦਾ, ਇੱਕ ਐਂਜਲ ਤਰ੍ਹਾਂ ਦਾ ਸ਼ਹਿਦ ਆ ਜਿਹੜਾ ਵੀ ਥੋੜਾ ਲਾਈਟ ਰੰਗ ਦਾ ਵਾ, ਤੇ ਇੱਕ ਅਸੀਂ ਦੇਖਿਆ ਤੁਹਾਡੇ ਕੋਲ ਇੱਕ ਬਹੁਤ ਡਾਰਕ ਰੰਗ ਦਾ ਜਿਹੜਾ ਸ਼ਹਿਦ ਆ। ਇਹਨਾਂ 'ਚ ਕੀ ਵੱਖ-ਵੱਖ ਖਾਸੀਅਤ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਜਿਹੜਾ ਇਸ ਲਾਈਟ ਰੰਗ ਜਾਂ ਜਿਹੜਾ ਡਾਰਕ ਰੰਗ ਆ, ਇਹ ਕਿਹੜੀ ਮਧੂਮੱਖੀ ਦਾ ਸ਼ਹਿਦ ਆ, ਤੇ ਜਿਹੜਾ ਲਾਈਟ ਰੰਗ ਆ ਬਿਲਕੁਲ ਅਸੀਂ ਦੇਖ ਸਕਦੇ ਵੀ ਗੁੜ ਜੇ ਵਰਗਾ ਜਾਂ ਕਹਿ ਲਓ ਵੀ ਦੇਸੀ ਘਿਓ ਵਰਗਾ ਰੰਗ ਆ, ਇਹ ਕਿਸ ਚੀਜ਼ ਦਾ ਹੈਗਾ?
ਇਹ ਸਰ ਇਹ ਮੇਰਾ ਭਰਾ ਹੀ ਆ ਜੇਠੂਵਾਲ ਪਿੰਡ ਤੋਂ।
ਹੂੰ
ਇਹ ਪਿਛਲੇ ਸਾਲ ਉਹ ਮੱਖੀ ਲੈ ਕੇ ਗਏ ਸ੍ਰੀਨਗਰ, ਇਹ ਸ੍ਰੀਨਗਰ ਦੇ ਫੁੱਲਾਂ ਦਾ ਸ਼ਹਿਦ ਆ ਜੀ।
ਹੂੰ
ਠੀਕ ਹੈ ਜੀ। ਜਿਹੜਾ ਆਹ ਵਾਲਾ ਸ਼ਹਿਦ ਆ, ਇਹ ਸਾਡੇ ਜਿਹੜੇ punjab ਦੇ ਫੁੱਲ ਆ, ਜਿੱਦਾਂ ਬਰਸੀਨ ਦੇ ਫੁੱਲ ਆ, ਇਹ ਉਹਨਾਂ ਦੇ ਫੁੱਲਾਂ ਦਾ ਸ਼ਹਿਦ ਆ।
ਹੂੰ
ਹਾਂਜੀ।
ਤੇ ਮੈਨੂੰ ਇਸ ਤੋਂ ਵੀ ਸ਼ਹਿਦ ਦੇ ਫਾਇਦਾ ਕੀ ਨੇ? ਅਸੀਂ ਦੇਖਦੇ ਵੀ ਡਾਕਟਰ ਹਮੇਸ਼ਾ ਕਹਿੰਦੇ ਨੇ ਵੀ ਸ਼ਹਿਦ ਦੀ ਵਰਤੋਂ ਕਰਨੀ ਚਾਹੀਦੀ ਆ। ਕਿਹੜੀ ਮੱਖੀ ਦਾ ਜਿਹੜਾ ਸ਼ਹਿਦ ਸਾਡੇ ਵਾਸਤੇ ਬਹੁਤ ਲਾਭਦਾਇਕ ਆ ਤੇ ਇਹਨਾਂ ਦੇ ਫਾਇਦੇ ਜ਼ਰੂਰ ਸੁਣਾ ਦਿਓ। ਤੇ ਅੱਜ ਕੱਲ੍ਹ ਅਸੀਂ ਦੇਖਿਆ ਸਰਦੀਆਂ ਹੈਗੀਆਂ, ਸਰਦੀਆਂ ਵਿੱਚ ਸ਼ਹਿਦ ਕਿੰਨਾ ਕੁ ਵਰਤਣਾ ਚਾਹੀਦਾ?
ਸਰ ਵੇਖੋ, ਇਦਾਂ ਵਾ, ਜਿਹੜਾ ਸ਼ਹਿਦ ਆ ਇਹ ਬਿਲਕੁਲ ਆਰਗੈਨਿਕ ਆ, ਇਹ 'ਚ ਕੋਈ ਮਿਲਾਵਟ ਵਾਲੀ ਗੱਲ ਨਹੀਂ ਆ। ਜਿਹੜੀਆਂ ਮੱਖੀਆਂ ਵਾ ਉਹ ਕੁਦਰਤੀ ਰੂਪ 'ਚ ਫੁੱਲਾਂ ਦੇ ਜਿਹੜਾ ਲੈ ਕੇ ਆਉਂਦੀਆਂ ਵਾ, ਸ਼ਹਿਦ ਇਕੱਠਾ ਕਰਦੀਆਂ ਵਾ, ਤੇ ਇਹ ਆ ਵੀ ਇਹ 'ਚ ਕੋਈ ਮਿਲਾਵਟ ਨਹੀਂ ਹੈਗੀ। ਬਾਕੀ ਦੂਜੀ ਗੱਲ ਇਹ ਆ ਵੀ ਸਾਡਾ ਐਗਮਾਰਕ ਲੈਬ ਤੋਂ ਸ਼ਹਿਦ ਟੈਸਟ ਹੋਇਆ ਵਾ। ਇਹ 'ਚ ਜੇ ਰਤਾ ਜਿੰਨੀ ਵੀ ਕੋਈ ਮਿਲਾਵਟ ਹੋਵੇ ਤਾਂ ਸਾਡਾ ਸੈਂਪਲ ਨਹੀਂ ਪਾਸ ਹੋਊਗਾ, ਤੇ ਜੇ ਇਹ 'ਚ ਮਿਲਾਵਟ ਹੋਈ ਤਾਂ ਸੈਂਪਲ ਨਹੀਂ ਪਾਸ ਹੋਣਾ, ਸਾਡਾ ਲਾਇਸੈਂਸ ਕੈਂਸਲ ਹੋ ਜਾਣਾ। ਇਸ ਲਈ ਇਹ 'ਚ ਮਿਲਾਵਟ ਵਾਲੀ ਕੋਈ ਗੁੰਜਾਇਸ਼ ਨਹੀਂ ਹੈਗੀ ਸਰ।
ਤੇ ਮੈਨੂੰ ਇਸ ਤੋਂ ਵਿਕਰਮ ਜੀ ਗੱਲ ਕੀਤੀ ਹੈ, ਸ਼ਹਿਦ ਅਸਲੀ ਤੇ ਨਕਲੀ ਦੀ ਪਛਾਣ ਕਿਸ ਤਰ੍ਹਾਂ ਹੋਣੀ ਚਾਹੀਦੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਅਸਲੀ ਤੇ ਨਕਲੀ ਸ਼ਹਿਦ ਦੀ ਕੀ ਪਛਾਣ ਹੈ? ਜੇਕਰ ਕਿਸੇ ਨੇ ਸ਼ਹਿਦ ਲੈਣਾ ਹੋਵੇ ਉਹ ਕਿਸ ਤਰ੍ਹਾਂ ਪਛਾਣ ਕਰ ਸਕਦਾ ਵੀ ਇਹ 'ਚ ਅਸਲੀ ਕਿਹੜਾ ਤੇ ਨਕਲੀ ਕਿਹੜਾ?
ਸਰ ਵੇਖੋ, ਸਾਡਾ ਐਗਮਾਰਕ ਲੈਬ ਤੋਂ ਟੈਸਟ ਹੋਇਆ ਵਾ। ਸਰਕਾਰੀ ਲੈਬ ਨੂੰ ਜੇ ਕੋਈ ਚੈਲੰਜ ਕਰਦੇ ਤੇ ਫਿਰ ਉਹ 'ਚ ਕੋਈ ਅਸੀਂ ਗੱਲ ਕਰ ਹੀ ਨਹੀਂ ਸਕਦੇ। ਸਰਕਾਰੀ ਲੈਬ ਨੇ ਜਦੋਂ ਸਾਨੂੰ ਟੈਸਟ ਪਾਸ ਕਰਤਾ ਤੇ ਸਮਝੋ ਸਾਡਾ ਸ਼ਹਿਦ ਸ਼ੁੱਧ ਆ।
ਨਹੀਂ, ਮੈਂ ਕਿ ਗੱਲ ਕਰੀ, ਜੇਕਰ ਕਿਸੇ ਨੇ ਸ਼ਾਇਦ ਮੰਨ ਲਓ ਕਿਸੇ ਨੇ ਕੋਈ ਲੈਣਾ ਹੋਵੇ ਤੇ ਉਹਨੂੰ ਪਛਾਣ ਵੇਖਣੀ ਹੋਵੇ ਵੀ ਅਸਲੀ ਜਾਂ ਨਕਲੀ ਆ, ਉਹਦੀ ਪਛਾਣ ਨੂੰ ਦੱਸ ਦਿਓ ਵੀ ਪਛਾਣ ਹੁੰਦੀ ਕਿਸ ਤਰ੍ਹਾਂ ਵਾ, ਕਿਉਂਕਿ ਤੁਹਾਡਾ ਸ਼ਹਿਦ ਦਾ ਕੰਮ ਹੈਗਾ।
ਪਛਾਣ ਸਰ ਇਹਨੂੰ ਇਹਨੂੰ ਅੱਖ- ਅੱਖ 'ਚ ਪਾ ਕੇ ਵੇਖ ਲਓ।
ਅੱਖ 'ਚ?
ਹਾਂਜੀ।
ਅੱਛਾ।
ਠੀਕ ਆ। ਤੇ ਬਾਕੀ ਇਹ ਆ ਵੀ ਇਹਨੂੰ ਤੁਹਾਨੂੰ ਦੱਸਿਆ ਵੀ ਜਿੱਦਾਂ ਹੁਣ ਸੈਂਪਲ ਪਾਸ ਤਾਂ ਹੋ ਗਿਆ, ਬਾਕੀ ਇਹ ਆ ਵੀ ਹੁਣ ਅਗਲਾ ਟੈਸਟ ਕਰਕੇ ਵੇਖ ਲੇ।
ਅਸੀਂ ਦੇਖਿਆ ਕਿ ਕਈ ਵਾਰੀ ਵਿਕਰਮ ਜੀ ਦੇਖਦੇ, ਕਈ ਲੋਕ ਕਹਿੰਦੇ ਨੇ ਸ਼ਹਿਦ ਨੂੰ ਜੇਕਰ ਪਾਣੀ 'ਚ ਪਾਈਏ ਸ਼ਹਿਦ ਥੱਲੇ ਬਹਿ ਜਾਂਦਾ ਵਾ ਜਾਂ ਸ਼ਹਿਦ ਤੇ ਤਰਦਾ ਰਹਿੰਦਾ ਵਾ। ਇਹ 'ਚ ਅਸਲੀ ਪਛਾਣ ਹੁੰਦੀ ਕੋਈ? ਇਹ ਵੀ ਕੋਈ ਪਛਾਣ ਹੁੰਦੀ ਆ?
ਥੱਲੇ ਬਹਿ ਜਾਂਦਾ ਉਹ ਵੀ ਸ਼ਾਇਦ ਬਿਲਕੁਲ ਸਹੀ ਹੁੰਦਾ।
ਅੱਛਾ।
ਹਾਂਜੀ।
ਤੇ ਜਿਹੜਾ ਸ਼ਹਿਦ ਮੰਨ ਲਓ ਉੱਪਰ ਤੈਰਦਾ ਰਹਿੰਦਾ ਜਾਂ ਮਿਕਸ ਹੋ ਜਾਂਦਾ, ਉਹ ਸ਼ਹਿਦ
ਥੋੜਾ ਜਿਹਾ ਉਹਨੂੰ ਕਹਿ ਦਿੰਦੇ ਆ ਵੀ ਇਹ ਮਿਲਾਵਟ ਵਾਲਾ ਹੋਊਗਾ। ਹਾਂਜੀ।
ਅਸੀਂ ਦੇਖਿਆ ਕਈ ਸ਼ਹਿਦ, ਅਸੀਂ ਦੇਖਿਆ ਬੀਬੀਆਂ ਆਉਂਦੀਆਂ ਨੇ ਘਰਾਂ ਵਿੱਚ, ਗਲੀਆਂ ਵਿੱਚ ਸ਼ਹਿਦ ਵੇਚਣ ਵਾਸਤੇ, ਜੋ ਅਸੀਂ ਦੇਖਦੇ ਸ਼ਹਿਦ ਲੈਂਦੇ ਆ ਤੇ ਕਈ ਸ਼ਹਿਦ ਜਿਵੇਂ ਮਿੱਠਾ ਹੁੰਦਾ, ਖੰਡ ਹੁੰਦੀ ਆ, ਬੂਰਾ ਹੁੰਦਾ, ਉਸ ਤਰ੍ਹਾਂ ਸ਼ਹਿਦ ਬਣ ਜਾਂਦਾ ਵਾ। ਉਹਦੀ ਕੀ ਪਛਾਣ ਆ, ਉਹਨੂੰ ਕੀ ਕਹਿਣਾ ਚਾਹੋਗੇ?
ਸ਼ਹਿਦ 'ਚ ਨਾ ਸ਼ਹਿਦ ਹੁੰਦਾ ਦੋ ਤਰ੍ਹਾਂ ਦਾ, ਇੱਕ ਸ਼ਹਿਦ 'ਚ ਗਲੂਕੋਸ ਦੀ ਮਾਤਰਾ ਜ਼ਿਆਦਾ ਹੁੰਦੀ ਆ, ਇੱਕ 'ਚ ਫਰਕਟੋਸ ਦੀ ਮਾਤਰਾ ਜ਼ਿਆਦਾ ਹੁੰਦੀ ਆ। ਜਿਹੜੇ ਸ਼ਹਿਦ 'ਚ ਗਲੂਕੋਸ ਦੀ ਮਾਤਰਾ ਜ਼ਿਆਦਾ ਹੋਊਗੀ ਉਹ ਸ਼ਹਿਦ ਜੰਮ ਜਾਂਦਾ, ਜਿਹੜੇ ਸ਼ਹਿਦ 'ਚ ਫਰਕਟੋਸ ਦੀ ਮਾਤਰਾ ਜ਼ਿਆਦਾ ਹੁੰਦੀ ਉਹ ਸ਼ਹਿਦ ਨਹੀਂ ਜੰਮਦਾ। ਅਸੀਂ ਇੱਥੇ ਇਹ ਗੱਲ ਕਹਿਣਾ ਚਾਹਾਂਗੇ, ਜਿਹੜਾ ਸ਼ਹਿਦ ਜੰਮਿਆ ਹੁੰਦਾ ਉਹ ਸਗੋਂ ਦੂਜੇ ਸ਼ਹਿਦ ਦੇ ਮੁਕਾਬਲੇ ਜ਼ਿਆਦਾ ਤਾਕਤਵਰ ਹੁੰਦਾ। ਇਸ ਲਈ ਇਹ ਧਾਰਨਾ ਗਲਤ ਆ ਵੀ ਸ਼ਹਿਦ ਜੰਮ ਗਿਆ ਤੇ ਇਹ 'ਚ ਖੰਡ ਪਾਈ ਆ, ਇਹ ਗੱਲ ਬਿਲਕੁਲ ਮਨ ਚੋਂ ਵਹਿਮ ਕੱਢ ਦੇਣਾ ਚਾਹੀਦਾ। ਸ਼ਹਿਦ ਜਿਹੜਾ ਜੰਮਿਆ ਉਹ ਸੌ ਪਰਸੈਂਟ ਸ਼ੁੱਧ ਹੁੰਦਾ।
ਅਸੀਂ ਦੇਖਿਆ ਜਿਵੇਂ ਸਿਆਲ ਆ ਗਿਆ ਵਾ, ਖਾਸ ਕਰਕੇ ਬੱਚਿਆਂ ਨੂੰ ਕਹਿੰਦੀਆਂ ਵੀ ਮਾਵਾਂ ਵੀ ਸ਼ਹਿਦ ਖਵਾਉਣਾ ਚਾਹੀਦਾ ਵਾ, ਸ਼ਹਿਦ ਚੰਗਾ ਰਹਿੰਦਾ, ਉਹਨਾਂ ਦੀ ਛਾਤੀ ਨਹੀਂ ਜੰਮਦੀ ਆ। ਕਹਿੰਦੇ ਵੀ ਸਵੇਰੇ ਸਵੇਰੇ ਉੱਠ ਕੇ ਬੰਦਾ ਗਰਮ ਪਾਣੀ 'ਚ ਪਾ ਕੇ ਸ਼ਹਿਦ ਪੀਣਾ ਚਾਹੀਦਾ ਵਾ, ਉਹਨਾਂ ਬੰਦੇ ਦਾ weight loss ਹੁੰਦਾ, ਹੋਰ ਬਿਮਾਰੀਆਂ ਦੂਰ ਹੁੰਦੀਆਂ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਇਹ 'ਚ ਸੱਚਾਈ ਆ ਜੀ, ਜੇ ਤੁਸੀਂ weight lose ਕਰਨਾ, ਕੋਸੇ ਪਾਣੀ ਦੇ ਵਿੱਚ ਸ਼ਹਿਦ ਤੇ ਨਿੰਬੂ ਪਾ ਕੇ ਪੀਓ ਤੇ ਤੁਹਾਡਾ ਪੇਟ ਜਿਹੜਾ ਉਹ ਆਟੋਮੈਟਿਕਲੀ ਘਟਦਾ ਜਾਊਗਾ।
ਘਟ ਜਾਊਗਾ ਬਿਨਾਂ ਕਸਰਤ, ਬਿਨਾਂ ਕਸਰਤ ਤੋਂ ਕਿਸੇ ਚੀਜ਼ ਤੋਂ?
ਬਿਨਾਂ ਕਸਰਤ ਤੋਂ, ਠੀਕ ਹੈ। ਤੇ ਜੇ ਬੱਚੇ ਦਾ ਥੋੜਾ ਜਿਹਾ ਆਪਾਂ ਕਹਿਣਾ ਵੀ ਚਿਹਰੇ ਤੇ ਲਾਲੀ ਆਵੇ, ਉਹਨੂੰ ਦੁੱਧ 'ਚ ਪਾ ਕੇ ਦਿਓ, ਨਾਲ haldi ਦਿਓ ਉਹਨੂੰ, ਉਹਦਾ ਥੋੜਾ weight ਵੀ ਵਧੂਗਾ, ਗਰੋਥ ਵੀ ਵਧੂਗੀ ਤੇ ਚਿਹਰੇ ਤੇ ਲਾਲੀ ਆਊਗੀ ਜੀ।
ਹੂੰ ਵਾਹ ਜੀ ਵਾਹ। ਤੁਸੀਂ ਦੇਖ ਸਕਦੇ ਹੋ ਵਿਕਰਮ ਭਾਈ ਨੇ ਬਹੁਤ ਸੋਹਣੀ ਗੱਲਬਾਤ ਕੀਤੀ ਆ ਵੀ ਜੇਕਰ ਤੁਹਾਡੇ ਕੋਲ ਅੱਜ ਕੱਲ੍ਹ ਦੇ ਜ਼ਮਾਨੇ 'ਚ ਸਮਾਂ ਨਹੀਂ ਹੈਗਾ, ਜੇਕਰ ਤੁਹਾਡੇ ਕੋਲ ਟਾਈਮ ਵਕਤ ਨਹੀਂ ਹੈਗਾ, ਤਾਂ ਤੁਸੀਂ ਸਿਰਫ ਗਰਮ ਪਾਣੀ 'ਚ ਸ਼ਹਿਦ ਪਾ ਕੇ ਨਿੰਬੂ ਨਿਚੋੜ ਕੇ ਜਿਹੜਾ ਸ਼ਹਿਦ ਦੀ ਵਰਤੋਂ ਕਰੋ, ਜਿਸ ਨਾਲ ਤੁਹਾਡਾ ਵਜ਼ਨ ਜਿਹੜਾ ਘਟ ਜਾਏਗਾ। ਅਸੀਂ ਦੇਖਿਆ ਨਹੀਂ ਤੇ ਲੋਕ ਦੱਸਦੇ ਨੇ ਵੀ ਵਜ਼ਨ ਨੂੰ ਘਟਾਉਣ ਵਾਸਤੇ ਲੋਕ ਬੜੀਆਂ ਵਰਜਿਸ਼ਾਂ ਕਰਦੇ ਨੇ, ਮਹਿੰਗੇ ਮਹਿੰਗੇ ਜਿੰਮ ਤੇ ਜਾਂਦੇ ਨੇ, ਪਰ ਕੀ ਲੱਗਦਾ ਵੀ ਉਹਨਾਂ ਦਾ, ਜਿਵੇਂ ਮੈਂ ਕਿਹਾ ਲੋਕਾਂ ਕੋਲ ਸਮਾਂ ਨਹੀਂ ਹੈਗਾ, ਕੀ ਲੱਗਦਾ ਸਮਾਂ ਉਹਨਾਂ ਦਾ ਬਚ ਸਕਦਾ ਜੇਕਰ ਸ਼ਹਿਦ ਜਿਹੜਾ ਗਰਮ ਪਾਣੀ 'ਚ ਪਾ ਕੇ ਜਾਂ ਨਿੰਬੂ ਪਾ ਕੇ ਵਰਤੋਂ ਕਰਨ ਦੇ?
ਹਾਂਜੀ ਸਰ, ਬਿਲਕੁਲ ਸਹੀ ਹੈ ਗੱਲ ਇਹ, ਇਹਦੇ ਨਾਲ ਜ਼ਰੂਰ weight ਘਟੂਗਾ, ਕਿਉਂਕਿ ਸਾਡੇ ਕੋਲ ਸ਼ਹਿਦ ਲੈ ਕੇ ਜਾਂਦੇ ਆ, ਉਹ ਸਾਨੂੰ ਫੀਡਬੈਕ ਦਿੰਦੇ ਆ ਵੀ ਨਹੀਂ ਯਾਰ, ਅਸੀਂ ਤੁਹਾਡਾ ਸ਼ਹਿਦ ਖਾਧਾ ਸੀ, ਨਾਲ ਨਿੰਬੂ ਪਾਣੀ ਕੋਸੇ ਪਾਣੀ 'ਚ ਪਾ ਕੇ ਪੀਤਾ ਸੀ ਤੇ ਸਾਡਾ weight ਘਟਿਆ।
ਹੂੰ ਹੂੰ ਅਸੀਂ ਦੇਖਿਆ ਤੁਸੀਂ ਸ਼ਹਿਦ ਦੇ ਨਾਲ ਨਾਲ haldi ਵੀ ਲਿਆਂਦੀ ਆ। ਅਸੀਂ ਦੇਖਦੇ ਵੀ ਡਾਕਟਰ ਕਹਿੰਦੇ ਨੇ haldi ਵਾਲਾ ਦੁੱਧ ਪੀਣਾ ਚਾਹੀਦਾ ਵਾ, ਜਿਹੜਾ ਸਾਡੀ ਸਿਹਤ ਚੰਗੀ ਰਹਿੰਦੀ ਆ।
ਹਾਂਜੀ,
ਤੇ ਅਸੀਂ ਦੇਖਿਆ ਅੱਜ ਕੱਲ੍ਹ haldi ਦੀ ਪਛਾਣ ਬਹੁਤ ਘੱਟ ਹੈ। ਅੱਜ ਕੱਲ੍ਹ ਮਹਿੰਗੇ ਮਹਿੰਗੇ ਬ੍ਰਾਂਡ ਮਿਲਦੇ ਨੇ ਤੇ ਹਰ ਕੋਈ ਕਹਿੰਦਾ ਸਾਡੀ haldi ਵਧੀਆ ਵਾ। haldi ਦੀ ਪਛਾਣ ਦੀ ਗੱਲ ਕਰੀਏ ਤੇ haldi ਦੇ ਗੁਣ ਜਿਹੜੇ ਨੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਤੇ ਇਹ ਜਿਹੜੀ haldi ਆ ਇਹ ਕਿਹੜੀ haldi ਆ?
ਇਹ ਸਰ ਆਮ ਜਿਹੜੀ ਦੇਸੀ haldi ਗੰਢੀਆਂ ਵਾਲੀ, ਇਹ ਬਿਲਕੁਲ ਆਰਗੈਨਿਕ ਹੈ, ਇਹ 'ਚ ਕੋਈ ਖਾਦ ਦਵਾਈ ਨਹੀਂ ਪਾਈ, ਇਹ ਦੇਸੀ ਰੂੜੀ ਤੋਂ ਤਿਆਰ ਹੋਈ ਆ।
ਹੂੰ ਹੂੰ ਤੇ ਮੈਨੂੰ ਦੱਸੋ ਵੀ ਇਹ ਜਿਹੜੀ ਵਿਕਰਮ ਭਾਈ haldi ਤੁਸੀਂ ਤਿਆਰ ਕੀਤੀ ਆ, ਇਹ ਆਪਣੇ ਖੇਤਾਂ 'ਚ ਤਿਆਰ ਕੀਤੀ ਹੈ ਕਿ ਜਾਂ ਤੁਸੀਂ ਬਾਹਰੋਂ ਪ੍ਰਮੋਟ ਕਰਦੇ ਹੋ?
ਵੇਖੋ, ਜਿੰਨੀ ਕੁ ਸਾਡੇ ਕੋਲ ਪੈਦਾਵਾਰ ਹੁੰਦੀ ਅਸੀਂ ਉਨੀ ਕਰਦੇ ਹਾਂ।
ਹੂੰ
ਬਾਕੀ ਇਹ ਆ ਵੀ ਅਸੀਂ ਥੋੜ੍ਹੇ ਬਹੁਤੇ ਜਿੱਦਾਂ ਹੁਣ ਪੈ- ਜਿੱਦਾਂ ਜ਼ਿਆਦਾ ਪ੍ਰੋਡਕਸ਼ਨ ਆ, ਫਿਰ ਅਸੀਂ ਗੰਢੀਆਂ ਮੁੱਲ ਲੈ ਲੈਂਦੇ ਹਾਂ, ਉਹ ਵੀ ਅਸੀਂ ਉੱਥੋਂ ਲੈਂਦੇ ਹਾਂ ਜਿੱਥੋਂ ਸਾਨੂੰ ਬਿਲਕੁਲ ਯਕੀਨ ਆ ਵੀ ਇਹ ਬੰਦਾ ਬਿਲਕੁਲ ਸਹੀ ਆ ਤੇ ਇਹਦੇ ਕੋਲ ਅਸੀਂ ਇਹ ਗੰਢੀਆਂ ਲੈ ਕੇ ਫਿਰ ਅਸੀਂ ਆਪ ਪਿਸਾਉਣੀਆਂ ਵਾ।
ਹੂੰ ਹੂੰ ਮੈਨੂੰ ਦੱਸੋ ਵੀ ਆਮ haldi ਅਸੀਂ ਦੇਖਦੇ ਬਾਜ਼ਾਰਾਂ 'ਚ ਮਿਲਦੀ ਆ, ਉਸ haldi 'ਚ ਇਸ haldi 'ਚ ਕਿੰਨਾ ਕੁ ਫਰਕ ਆ? ਉਹ ਸਬਜ਼ੀ 'ਚ ਕਿੰਨੀ ਕੁ ਪਾਉਣੀ ਚਾਹੀਦੀ ਜਿਹਦਾ haldi ਰੰਗਤ ਆ ਜਾਏ, ਸਬਜ਼ੀ ਸਵਾਦ ਲੱਗੇ, ਇਹ ਸਬਜ਼ੀ 'ਚ ਕਿੰਨੀ ਕੁ ਪੈਂਦੀ ਆ?
ਇਹ ਸਰ ਜਿੱਦਾਂ ਤੁਹਾਡੀ ਇੱਕ ਮਹੀਨੇ ਦੀ ਇੱਕ ਕਿਲੋ haldi ਲੱਗਣੀ ਆ, ਜਿਹੜੀ ਸਾਡੀ haldi ਆ ਇਹ ਅੱਧਾ ਕਿਲੋ haldi ਲੱਗੂਗੀ, ਠੀਕ ਆ, ਕਿਉਂਕਿ ਸਾਡੀ haldi ਜਿਹੜੀ ਆ ਇਹ ਬਿਲਕੁਲ ਆਰਗੈਨਿਕ ਆ, ਇਹ 'ਚ ਕੋਈ ਕੈਮੀਕਲ ਨਹੀਂ ਪਾਇਆ, ਕੋਈ ਫਲੇਵਰ ਨਹੀਂ ਪਾਇਆ, ਕੋਈ ਕਿਸੇ ਤਰ੍ਹਾਂ ਦੀ ਮਿਲਾਵਟ ਨਹੀਂ ਹੈਗੀ।
ਹੂੰ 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 ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਦਰਸ਼ਕਾਂ ਨੂੰ ਅਪੀਲ ਹੈ ਵੀ ਜੇਕਰ ਤੁਸੀਂ ਵੀ ਸ਼ੁੱਧ haldi, ਸ਼ੁੱਧ ਸ਼ਹਿਦ ਲੈਣਾ ਤੇ ਇੱਕ ਵਾਰੀ ਵਿਕਰਮ ਰੂਪੋ ਵਾਲੀ ਜਿਹੜੇ ਕਿ ਅੰਮ੍ਰਿਤਸਰ ਵਿੱਚ ਸਟਾਲ ਲਗਾਇਆ ਗਿਆ ਭਾਈ ਟੈਕਸ ਮੇਲੇ ਵਿੱਚ, ਉੱਥੇ ਜ਼ਰੂਰ ਆਓ। ਤੇ ਵਿਕਰਮ ਭਾਈ ਸਟਾਲ ਜ਼ਰੂਰ ਦੱਸ ਦਿਓ ਆਪਣਾ, ਤੁਹਾਡਾ ਸਟਾਲ ਨੰਬਰ ਕਿੰਨਾ ਵਾ ਤੇ ਦਰਸ਼ਕਾਂ ਨੂੰ, ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਸਰ ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਜਿਹੜੀ ਵੀ ਚੀਜ਼ ਲੈਣੀ ਆ ਉਹ ਜਿਹੜਾ ਬੰਦਾ ਆਪ ਪੈਦਾਵਾਰ ਕਰਦਾ ਉਹਦੇ ਕੋਲ ਲਓ। ਮੈਂ ਨਹੀਂ ਆਂਦਾ ਵੀ ਮੇਰੇ ਕੋਲ ਲਓ, ਹਮੇਸ਼ਾ ਹੀ ਜਿਹਦੇ ਕੋਲ ਵੀ ਸ਼ਹਿਦ ਲੈਣਾ ਵਾ, ਜਿਹੜਾ ਬੰਦਾ ਆਪ ਸ਼ਹਿਦ ਦੀ ਜਾਂ haldi ਦੀ ਪੈਦਾਵਾਰ ਕਰਦਾ ਉਹਦੇ ਕੋਲ ਲਓ। ਦੂਜੀ ਗੱਲ ਇਹ ਆ, ਚੰਗੀ ਚੀਜ਼ ਖਾਓ ਤੇ ਆਪਣੀ ਸਿਹਤ ਦਾ ਤੇ ਆਪਣੇ ਪਰਿਵਾਰ ਦਾ ਤੇ ਬੱਚਿਆਂ ਦਾ ਬਿਲਕੁਲ ਚੰਗੀ ਤਰ੍ਹਾਂ ਧਿਆਨ ਰੱਖੋ। ਤੇ
ਅਸੀਂ ਦੇਖਿਆ ਵਿਕਰਮ ਭਾਈ, ਖਾਸ ਕਰਕੇ ਅਸੀਂ ਦੇਖਿਆ ਗਲੀਆਂ ਵਿੱਚ ਆਮ ਲੋਕੀ ਹਲਦੀਆਂ ਕਹਿੰਦੇ haldi ਪਿਸਾ ਲਓ, haldi ਪਿਸਾ ਲਓ ਜਾਂ haldi ਪੀਸ ਕੇ ਦਿੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਬਾਜ਼ਾਰਾਂ ਵਿੱਚ haldi ਵੇਚਦੇ ਨੇ?
ਸਰ ਉਹ ਬਿਲਕੁਲ ਗਲਤ ਗੱਲ ਆ। ਇਹ ਆ ਵੀ ਕੋਈ ਥੋੜਾ ਇੱਕ ਟਿਕਾਣਾ ਹੋਣਾ ਚਾਹੀਦਾ ਬੰਦੇ ਦਾ। ਹੁਣ ਮੰਨ ਲਓ ਫੇਰੀ ਵਾਲਾ haldi ਦੇ ਗਿਆ, ਉਹਨੂੰ ਆਪਾਂ ਕਿੱਥੇ ਲੱਭਦੇ ਫਿਰਾਂਗੇ? ਹੁਣ ਜੇ ਮੈਂ ਇੱਥੇ ਭਾਈ ਟੈਕਸ 'ਚ ਨੌ ਨੰਬਰ ਹਾਲ ਦੇ ਵਿੱਚ ਚੁਰੰਜਾ ਨੰਬਰ ਮੇਰਾ ਸਟਾਲ ਆ, ਮੇਰਾ ਸਾਰੇ ਪ੍ਰੂਫ ਮੇਰੇ ਇੱਥੇ ਤੁਸੀਂ ਵੇਖ ਸਕਦੇ ਜੇ ਵੀ ਬਕਾਇਦਾ ਸਰਕਾਰ ਵੱਲੋਂ ਮੈਂ ਮਾਨਤਾ ਪ੍ਰਾਪਤ ਆ, ਫੇਰ ਠੀਕ ਆ।
ਮਾਨਤਾ ਪ੍ਰਾਪਤ। ਹੂੰ
ਬਾਕੀ ਇਹ ਆ ਵੀ ਤੁਸੀਂ ਇੱਥੋਂ ਮੈਂ ਜੋ ਪੰਜ ਦਿਨ ਬਾਅਦ ਚੱਲ ਜਾਊਂਗਾ ਤਾਂ ਮੈਂ ਆਪਣਾ ਟਿਕਾਣਾ ਤੁਹਾਨੂੰ ਦੱਸ ਕੇ ਜਾਊਂਗਾ ਕਿ ਮੇਰਾ ਰੂਪੋਵਾਲੀ ਪਿੰਡ ਆ, ਅੱਡਾ ਕੱਥੂ ਨੰਗਲ ਆ।
ਹੂੰ
ਅੱਡੇ ਕੱਥੂ ਨੰਗਲ ਦੇ ਉੱਤੇ ਵੀ ਮੇਰਾ ਸ਼ਹਿਦ ਦਾ ਸਟਾਲ ਲੱਗਾ ਜੇ। ਤੁਸੀਂ ਆਉਂਦੇ ਜਾਂਦੇ ਜਦੋਂ ਮਰਜ਼ੀ ਉੱਥੋਂ ਵੀ ਸ਼ਹਿਦ ਖਰੀਦ ਸਕਦੇ ਜੇ।
ਤੇ ਗੱਲ ਕਰੀ ਵਿਕਰਮ ਭਾਜੀ, ਫਿਰ ਕਿੰਨਾ ਕੁ ਮਨ ਨੂੰ ਚੰਗਾ ਲੱਗਦਾ ਜਦੋਂ ਪਿੰਡ ਰੂਪੋਵਾਲੀ ਦੇ ਨਾਂ ਜਿਹੜਾ ਕਿ ਨਾਮ ਬਣਾਇਆ, ਇੱਕ ਪਛਾਣ ਬਣ ਗਈ ਆ ਵੀ ਵਿਕਰਮ ਰੂਪੋਵਾਲੀਆ ਸ਼ਹਿਦ ਵੇਚਦਾ ਅਸਲੀ, ਤੇ ਖਾਸ ਕਰਕੇ ਜਿਹੜਾ ਘਰ ਦੇ ਪ੍ਰੋਡਕਟ ਜਿਵੇਂ ਅਸੀਂ ਦੇਖਿਆ haldi ਵੇਚਦਾ, ਇੱਕ ਪਛਾਣ ਵੱਖਰੀ ਬਣ ਗਈ ਰੂਪੋਵਾਲੀ ਦੇ ਨਾਂ ਦੇ, ਲੋਕ ਸਾਰੇ ਜਾਣਨ ਲੱਗ ਪਏ ਨੇ। ਕਿੰਨਾ ਕੁ ਚੰਗਾ ਲੱਗਦਾ ਆਪਣੇ ਆਪ ਨੂੰ?
ਸਰ, ਗੱਲ ਪੈਸੇ ਦੀ ਨਹੀਂ ਆ, ਮੈਨੂੰ ਇੰਨਾ ਹੀ ਬੜਾ ਮਾਣ ਆ ਵੀ ਮੇਰੇ ਪਿੰਡ ਦਾ ਨਾਂ ਪੂਰੇ ਇੰਡੀਆ ਤੱਕ ਕਿ ਪੂਰੇ ਵਰਲਡ ਤੱਕ ਮਸ਼ਹੂਰ ਹੋ ਗਿਆ।
ਵਾਹ। ਹੂੰ
ਦੂਜਾ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਹਾਡੇ ਜਰੀਏ ਸਾਨੂੰ ਦੂਰ ਦੂਰ ਤੱਕ ਤੁਸੀਂ ਸਾਨੂੰ ਪਹੁੰਚਾਤਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਦਰਸ਼ਕਾਂ ਨੂੰ ਅਪੀਲ ਹੈ ਵੀ ਜੇਕਰ ਤੁਸੀਂ ਆਪਣੀ ਸਿਹਤ ਦਾ ਚੰਗੀ ਰੱਖਣੀ ਆ, ਆਪਣੀ ਸਿਹਤ ਨਾਲ ਪਿਆਰ ਕਰਦੇ ਹੋ ਤੇ ਸ਼ੁੱਧ haldi ਤੇ ਸ਼ੁੱਧ ਸ਼ਹਿਦ, ਤੁਸੀਂ ਦੇਖਿਆ ਵਿਕਰਮ ਰੂਪੋਵਾਲੀਆ ਬੜਾ ਨਾਮ ਜਿਹੜਾ ਮਸ਼ਹੂਰ ਆ, ਅਸੀਂ ਦੇਖਦੇ ਵੀ ਪਿੰਡ ਰੂਪੋਵਾਲੀ ਦੇ ਨਾਲ ਨਾਲ ਜਾਣਿਆ ਜਾਂਦਾ। ਤੇ ਵੀਰ ਜਿੱਥੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰ ਰਿਹਾ, ਉੱਥੇ ਆਪਣੇ ਪੂਰੇ ਪੰਜਾਬੀਅਤ punjab ਨੂੰ ਵੀ ਜਿਹੜਾ ਰੋਸ਼ਨ ਕਰ ਰਿਹਾ। ਤੁਹਾਡੀ ਸਿਹਤ ਵਾਸਤੇ ਜਿਹੜਾ ਕਿ ਖਾਸ ਕਰਕੇ ਅਸੀਂ ਦੇਖਦੇ ਲੱਖਾਂ ਰੁਪਈਏ ਅਸੀਂ ਆਪਣੀ ਸਿਹਤ ਤੇ ਖਰਚ ਦਿੰਦੇ ਹਾਂ। ਜੇਕਰ ਸਾਡੀ ਸਿਹਤ ਬਿਮਾਰ ਹੁੰਦੀ ਆ, ਡਾਕਟਰਾਂ ਕੋਲ ਹਸਪਤਾਲਾਂ ਕੋਲ ਅਸੀਂ ਜਾ ਕੇ ਪੈਸੇ ਖਰਚ ਦਿੰਦੇ ਹਾਂ, ਪਰ ਤੁਹਾਨੂੰ ਹੁਣ ਬਹੁਤੇ ਹਸਪਤਾਲਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ ਆ। ਜੇਕਰ ਅਸੀਂ ਆਪਣੀ ਖੁਰਾਕ ਚੰਗੀ ਰੱਖ ਲਈਏ, ਖਾਸ ਕਰਕੇ ਸ਼ਹਿਦ, ਜਿਵੇਂ ਸਰਦੀਆਂ ਚੱਲਦੀਆਂ ਕਿ ਹਮੇਸ਼ਾ ਦੇਖਦੇ ਆ ਵੀ ਵਿਕਰਮ ਬਾੜੀ ਕਹਿੰਦੇ ਸਿਆਲ ਦਾ ਖਾਧਾ ਤੇ ਗਰਮੀਆਂ 'ਚ ਪਤਾ ਲੱਗਦਾ ਬੰਦੇ ਨੂੰ ਵੀ ਕਿਸੇ ਕੀ ਖਾਧਾ ਸੀ, ਕਿ ਇਹਦੇ ਵਿੱਚ ਕਿੰਨੀ ਸੱਚਾਈ ਹੈ।
ਇਹ ਬਿਲਕੁਲ ਸਹੀ ਗੱਲ ਆ ਸਰ, ਕਿਉਂਕਿ ਜਿਹੜਾ ਖਾਣ ਪੀਣ ਦਾ ਨਾ, ਪੰਜਾਬੀ ਖਾਣ ਪੀਣ ਦੇ ਜ਼ਿਆਦਾ ਸ਼ੌਕੀਨ ਆ, ਠੀਕ ਆ।
ਹਾਂ ਬਿਲਕੁਲ।
ਪਰ ਇਹ ਆ ਵੀ ਖਾਣ ਪੀਣ ਉਦਾਂ ਦਾ ਹੋਣਾ ਚਾਹੀਦਾ ਜਿਹੜਾ ਬੰਦਾ ਪਚਾ ਵੀ ਸਕੇ, ਠੀਕ ਹੈ ਜੀ।
ਹਾਂ,
ਤੇ ਇਹ ਆ ਵੀ ਉਹ ਜੇ ਖਾਵਾਂਗੇ ਤਾਂ ਫੇਰ ਹੀ ਅਗਾੜੀ ਕੁਝ ਕਰਕੇ ਵਿਖਾਵਾਂਗੇ।
ਕੀ ਲੱਗਦਾ ਵੀ ਇਹ ਖਾਣ ਦੇ ਨਾਲ ਥੋੜੀ ਬਹੁਤੀ ਸਾਨੂੰ ਵਰਜਿਸ਼ ਕਰਨੀ ਪਊਗੀ, ਕਿਉਂਕਿ ਇਸ ਦੇ ਵੀ ਸ਼ਹਿਦ ਵਧੀਆ ਅਸਲੀ ਸ਼ਹਿਦ ਆ। ਜਿਵੇਂ ਤੁਸੀਂ ਗੱਲ ਕੀਤੀ ਵੀ ਮਾੜੇ ਲੋਕ ਜਿਹੜੇ ਜਿਹਦਾ ਮਿਹਦਾ ਕਮਜ਼ੋਰ ਆ, ਜਿਹਦਾ ਲੀਵਰ ਕਮਜ਼ੋਰ ਆ, ਜਾਂ ਮੈਨੂੰ ਲੱਗਦਾ ਉਹ ਸ਼ਹਿਦ ਨਹੀਂ ਪਚਾ ਸਕਦਾ ਪੂਰਾ, ਕੀ ਲੱਗਦਾ ਪੂਰੀ ਵਰਜਿਸ਼ ਨਾਲ ਕਰਨੀ ਪਊਗੀ?
ਨਹੀਂ ਸਰ, ਵੇਖੋ ਇੱਦਾਂ ਵਾ, ਜੇ ਹੁਣ ਕੰਮ ਤਾਂ ਕੰਮ ਤਾਂ ਕਰਨਾ ਹੀ ਪੈਣਾ, ਠੀਕ ਆ, ਵਰਜਿਸ਼ ਵੀ ਕਰਨੀ ਪੈਣੀ ਆ।
ਬਿਲਕੁਲ।
ਇਹ ਥੋੜ੍ਹਾ ਵੀ ਇਕੱਲੀ ਖੁਰਾਕ ਖਾਈ ਜਾਵਾਂਗੇ ਤੇ ਘਰ ਬਹਿ ਜਾਂਗੇ, ਲੰਮੇ ਪੈ ਜਾਂਗੇ ਤੇ ਫਿਰ ਨਹੀਂ ਸਿਹਤ ਬਣਨੀ।
ਹੂੰ
ਥੋੜ੍ਹਾ ਬਹੁਤਾ ਆਪਾਂ ਘਰ ਦਾ ਕੰਮ ਵੀ ਨਾਲ ਕਰੀ ਜਾਵਾਂਗੇ। ਜੇ ਤੁਸੀਂ ਤੁਹਾਡੇ ਕੋਲ ਟਾਈਮ ਹੈਗਾ ਜਿੰਮ ਚੱਲ ਜਾਓ, ਜੇ ਨਹੀਂ ਹੈ ਵੀ ਸਾਡੇ ਤੇ ਜਿਹੜੇ ਪੇਂਡੂ ਜਿਹੜੇ ਲੋਕ ਆ ਉਹਨਾਂ ਦੇ ਘਰ ਹੀ ਇੰਨੇ ਕੁ ਕੰਮ ਆ ਕਿ ਉਹ ਘਰ ਹੀ ਸਾਰਾ ਜਿੰਮ ਵਾਲਾ ਸਾਰਾ ਕੁਝ ਘਰੇ ਹੀ ਆ।
ਵਾਹ ਜੀ ਵਾਹ,
ਟੋਕਾ ਗੇੜ ਲਓ, ਪੱਠੇ ਵੱਢ ਲਓ, ਠੀਕ ਆ, ਹੋਰ ਘਰੇਲੂ ਘਰ ਦੇ ਕੰਮ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵਿਕਰਮ ਭਾਈ ਨੇ ਆਪਣੀ ਜ਼ਿੰਦਗੀ ਦੀ ਸੱਚਾਈ ਦੱਸੀ ਆ। ਪਹਿਲਾਂ ਇਹਨਾਂ ਦੇ ਮਾਤਾ ਜੀ ਕੰਮ ਕਰਦੇ ਸੀ, ਉਸ ਤੋਂ ਬਾਅਦ ਵਿਕਰਮ ਭਾਈ ਨੇ ਕਾਰੋਬਾਰ ਸਾਂਭਿਆ ਤੇ ਆਪਣਾ ਪੰਜਾਬੀ ਨੂੰ ਪੰਜਾਬੀ ਨੂੰ ਜਿਹੜਾ ਬਚਾਉਣ ਦਾ ਰੱਖਿਆ ਵਾ ਵੀ ਪੰਜਾਬੀਆਂ ਨੂੰ ਖਾਸ ਕਰਕੇ ਚੰਗੀ ਸਿਹਤ ਨਾਲ ਜਿਹੜਾ ਕਿ ਰੱਖੀ ਜਾਵੇ, ਉਹਨਾਂ ਵਾਸਤੇ ਖਾਸ ਕਰਕੇ ਜਿਹੜੇ ਵਧੀਆ ਲੈ ਕੇ ਆਏ ਨੇ। ਤੁਸੀਂ ਸ਼ਹਿਦ ਦੀ ਵਰਤੋਂ ਕਰ ਸਕਦੇ। ਅਸੀਂ ਦੇਖਿਆ ਸ਼ਹਿਦ ਦੀ ਪਛਾਣ ਕਰਨੀ ਬੜੀ ਔਖੀ ਹੁੰਦੀ ਆ, ਪਰ ਵਿਕਰਮ ਭਾਈ ਨੇ ਦੋ ਤਰ੍ਹਾਂ ਦੇ ਸਾਨੂੰ ਸ਼ਹਿਦ ਦੱਸੇ। ਤੁਸੀਂ ਦੇਖਿਆ ਇਹਨਾਂ ਵੱਲੋਂ ਜੋ ਕਿ ਸ਼ਹਿਦ ਤਿਆਰ ਕੀਤਾ ਪਿਓਰ ਅਸਲੀ, ਕਿਉਂਕਿ punjab ਸਰਕਾਰ ਵੱਲੋਂ ਮਾਨਤਾ ਪ੍ਰਾਪਤ ਆ, ਕਿਸੇ ਕਿਸਮ ਦੀ ਕੋਈ ਮਿਲਾਵਟ ਨਹੀਂ ਹੁੰਦੀ, ਕਿਉਂਕਿ punjab ਸਰਕਾਰ ਦਾ ਜਿਹੜਾ ਸਟਾਲ ਲਗਾਇਆ ਗਿਆ ਵਾ ਇੱਥੇ ਭਾਈ ਟੈਕਸ ਮੇਲੇ 'ਚ, ਭਾਈ ਟੈਕਸ ਮੇਲੇ ਵਿੱਚ ਉਹ ਸਟਾਲ ਲੱਗਦੇ ਨੇ ਜਿਹੜੇ ਕਿ punjab ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੁੰਦੇ ਨੇ, ਨਾ ਕਿ ਕਿਸੇ ਤਰ੍ਹਾਂ ਦੇ ਨਕਲੀ। ਇਸ ਕਰਕੇ ਜੇਕਰ ਤੁਸੀਂ ਆਪਣੀ ਸਿਹਤ ਨੂੰ ਪਿਆਰ ਕਰਦੇ ਹੋ, ਪੰਜਾਬੀਆਂ ਨੂੰ ਪਿਆਰ ਕਰਦੇ ਹੋ, ਤੇ ਇੱਕ ਵਾਰੀ ਇਹ ਸਟਾਲ ਤੇ ਜ਼ਰੂਰ ਆਓ।
ਅਤੇ ਇਸ ਸਟਾਲ ਤੋਂ ਆ ਕੇ ਸ਼ਹਿਦ ਤੇ ਖਾਸ ਕੇ haldi ਜਿਹੜੀ ਆ ਘਰਾਂ 'ਚ ਵਰਤਣ ਵਾਲੀ ਆ, ਉਹ ਜ਼ਰੂਰ ਲੈ ਕੇ ਜਾਓ, ਕਿਉਂਕਿ haldi ਅਸੀਂ ਦੇਖੀਏ ਸਬਜ਼ੀਆਂ ਵਿੱਚ ਪੈਂਦੀ ਆ ਅਤੇ ਸਾਰਾ ਪਰਿਵਾਰ ਖਾਂਦਾ ਵਾ। ਇਸ ਕਰਕੇ ਜੇਕਰ ਤੁਹਾਡੀ ਸਿਹਤ ਚੰਗੀ ਰਹੂਗੀ, ਤੁਹਾਡਾ ਪਰਿਵਾਰ ਚੰਗਾ ਰਹੂਗਾ ਤੇ ਨਾਲ ਹੀ ਤੁਹਾਡੇ ਜਿਹੜੇ ਨੇ ਉਹ ਪੈਸੇ ਜਿਹੜੇ ਬਚਣਗੇ ਡਾਕਟਰਾਂ ਤੋਂ ਜਾਣ ਵਾਸਤੇ। ਇਸ ਕਰਕੇ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।